ਅਸੀਂ ਦੋਨੋਂ ਪੂਨੀਆ ਪਰਿਵਾਰ ਭਰਾ ਦੋਨੋਂ, ਗੁਰਮੀਤ ਸਿੰਘ ਪੂਨੀਆ, ਸਤਪਾਲ ਸਿੰਘ ਪੂਨੀਆ ਪੰਜੌਲਾ ਮੰਡੀ ਤੋਂ ਤੇ ਕਿਰਪਾਲ ਸਿੰਘ ਪੂਨੀਆ ਪ੍ਰਧਾਨ, ਤੇ ਸਮੁੱਚੀ ਜਿਹੜੀ ਟੀਮ ਹੈ ਉਹ ਸਾਰੀ ਅੱਜ ਹੁਮਾ ਹੁਮਾ ਕੇ ਪਹੁੰਚੀ ਹੈ। ਇਹ ਜਿਹੜਾ ਗੁਰੂ ਦਾ ਸ਼ੁਕਰਾਨਾ ਕਰਿਆ, ਇਹ ਮਾਰਕੀਟ ਕਮੇਟੀ ਡਕਾਲਾ ਵੱਲੋਂ ਕੀਤਾ ਗਿਆ, ਚੇਅਰਮੈਨ ਹਨੀ ਮਾਹਲਾ ਜੀ, ਤੇ ਬਹੁਤ ਵੱਡੀ ਇਹਨਾਂ ਦੀ ਮੈਂ ਕਹਿੰਦਾ ਵੀ ਅੱਛੀ ਸੋਚ ਹੈ, ਜਿਹੜੇ ਕਿ ਆਪਣੇ ਮੁਲਾਜ਼ਮਾਂ ਵਾਸਤੇ, ਆਪਣੀ ਸਮੁੱਚੇ।
ਅੱਜ ਦਾ ਪ੍ਰੋਗਰਾਮ ਸੀ ਜਿਹੜਾ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਚੇਅਰਮੈਨ ਸਾਹਿਬ ਜੀ ਤੇ ਸਟਾਫ ਵੱਲੋਂ ਰੱਖਿਆ ਗਿਆ ਸੀ, ਜੋ ਕਿ ਜਿਹੜਾ ਸੀਜ਼ਨ ਆ ਆਪਣਾ ਇਹ ਵੀ ਵਧੀਆ ਨਿਕਲੇ, ਠੀਕ ਹੈ, ਜੋ ਕਿਸਾਨਾਂ ਦੇ ਮਾਰ ਪੈ ਰਹੀ ਆ ਉਹ ਨਾ ਪਵੇ। ਤੇ ਜਿਹੜਾ ਮਾਰਕੀਟ ਕਮੇਟੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ, ਮੈਂ ਕਹਿੰਦਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ। ਮੈਂ ਸਟਾਫ ਨੂੰ ਅਤੇ ਚੇਅਰਮੈਨ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਕਿ ਇਸੇ ਤਰ੍ਹਾਂ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਹਨੀ ਮਾਹਲਾ ਜੀ, ਚੇਅਰਮੈਨ ਮਾਰਕੀਟ ਕਮੇਟੀ ਡਕਾਲਾ, ਅਤੇ ਉਹਨਾਂ ਦੇ ਸਾਰੇ ਸਟਾਫ ਨੂੰ ਬਹੁਤ ਲੱਖ ਲੱਖ ਵਧਾਈਆਂ ਦਿੰਦਾ ਹਾਂ ਕਿ ਇਹਨਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਉਰੇ ਸਾਰੀ ਸੰਗਤ ਨੂੰ ਬੁਲਾ ਕੇ ਨਿਹਾਲ ਕੀਤਾ ਅਤੇ ਕੀਰਤਨ ਕਰਵਾਏ, ਅਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।